ਵਜੀਤਜੀਤ ਸਿੰਘ ਹੈ ਮੇਰਾ ਨਾਮ ਤੇ ਪਿੰਡ ਬਲੇਰ ਆਪਣਾ ਵੀਜੀ ਤ ਵੀਜੀ ਜਿਹੜੇ ਵੀਰ ਦਾ ਅੱਜ ਕਤਲ ਹੋਇਆ ਵਾ ਉਹ ਤੁਹਾਡੇ ਕੀ ਲੱਗਦੇ ਸੀ ਤੇ ਕੀ ਸਾਰਾ ਮਸਲਾ ਜੀ ਵੀਜੀ ਮੇਰਾ ਵੱਡਾ ਬਰਾਦਰ ਸੀ ਤੇ ਇਹ ਆਪਣਾ ਸਾਡੇ ਲਾਗੇ ਆ ਵੀ ਨਾਲ ਹੀ ਆਪਣੀ ਇਹਨਾਂ ਦੀ ਪਹਿਲੀ ਹੈ ਜ਼ਿਮੀਂਦਾਰਾਂ ਦੀ ਤੇ ਇਹ ਸਾਨੂੰ 8-10 ਦਿਨ ਤੋਂ ਪਹਿਲਾਂ ਐ ਧੌਂਕੀਆਂ ਮਿਲਦੀਆਂ ਰਹੀਆਂ ਸੀ ਕਿ ਕਿਤੇ ਪਹਿਲਾਂ ਸਾਡੇ ਕਿਤੇ ਮਾੜਾ ਮੋਟਾ ਹੋਈ ਸੀ ਕਿਤੇ ਬੋਲ ਬਾਣੀ ਤੇ ਉਸ ਤੋਂ ਜ਼ਿਆਦਾ ਨਹੀਂ ਕੁਝ ਵੀ ਹੋਇਆ ਇਹਨਾਂ ਨੇ ਉਸ ਤੋਂ ਬਾਅਦ 8-10 ਦਿਨਾਂ ਬਾਅਦ ਪਹਿਲਾਂ ਇਹਨੂੰ ਇਸ ਆਪਣਾ ਬੈਂਕੇ ਨੇ ਜਾਂਦੀ ਸੜਕ ਉਰੇ ਦੇ ਇਹਨੂੰ ਘੇਰਿਆ 8 ਦਿਨ ਪਹਿਲਾਂ ਫਿਰ ਇਹ ਕਹਿੰਦੇ ਕਿ ਅੱਜ ਦੇ ਪੁੱਤ ਬਾਈਆਂ ਕੱਲ ਫੇਰ ਕਿਤੇ ਦਿਨ ਵੇਖਾਂਗੇ ਤੇ ਹੁਣ ਅਸੀਂ ਰਾਜ ਮਿਸਤਰੀ ਦਾ ਵਿੱਚ ਕੰਮ ਕਰਦੇ ਹਾਂ ਤੇ ਅਸੀਂ ਸਵੇਰ ਦੇ ਸਾਰੇ ਕੰਮ ਤੇ ਗਏ ਹਾਂ ਤੇ ਸਾਨੂੰ 4 ਵਜੇ ਫੋਨ ਆਇਆ ਕਿ ਤੁਹਾਡੇ ਭਰਾ ਦੀ ਡੱਡ ਬੋਡੀ ਪਈ ਆਪਣੀ ਰੋਈ ਦੇ ਤੇ ਇਹ ਮੇਰੇ ਭਰਾ ਨੂੰ ਮਾਰ ਕੇ ਕਿਤੇ ਘਰੇ ਪ੍ਰਸਨ ਲਾਈਆਂ ਆਹੜਾ ਮਾਸ ਇਹ ਸਾਰਾ ਲੱਥਾ ਹੈ ਇੱਥੇ ਵੀ ਉਹਦੇ ਆ ਫਾਹ ਦਿੱਤਾ ਵਾ ਅੱਖਾਂ ਦੇ ਵਿੱਚ ਉਹ ਤੇ ਤਿਆ ਪਾਇਆ ਫਿਰ ਅੱਜ ਇਹ ਖੁੱਚਾਂ ਦੇ ਵਿੱਚ ਵੀ ਸਾਰਾ ਕੁਝ ਮਾਸ ਲੱਥਾ ਪਿਆ ਹੈ ਉਹਨਾਂ ਦਾ ਇਹਨਾਂ ਪ੍ਰਸ਼ਾਂ ਲਾਈਆਂ ਕਰੰਟ ਲਾਇਆ ਬੜੀ ਬੇਰਹਿਮੀ ਦੇ ਨਾਲ ਮਾਰਿਆ ਹੈ ਨਾਮ ਹੈਗਾ ਜੀ ਜਰਮਜੀਤ ਸਿੰਘ ਤੇ ਇੱਕ ਹੈਗਾ ਆਪਣਾ ਅੱਜੂ ਇਹ ਬੂਟਾ ਸਿੰਘ ਦੇ ਮੁੰਡੇ ਆ ਆ ਮਾੜੀ ਵਾਲੇ ਰਾਹ ਦੇ ਉੱਤੇ ਇਹਨਾਂ ਦੀ ਬੈਗ ਹੈ ਜੀ ਇੱਕ ਵੀਰ ਜੀ ਤੁਸੀਂ ਇੱਕ ਮਿੰਟ ਕੀ ਮੰਗ ਕਰਦੇ ਵੀਰ ਜੀ ਤੁਸੀਂ ਵੀਰ ਜੀ ਅਸੀਂ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਆ ਕਿ ਇਹਨਾਂ ਦੇ ਫੁੱਲ ਕਾਰਵਾਈ ਹੋਣੀ ਚਾਹੀਦੀ ਆ ਇਹਨਾਂ ਦੇ ਫੋਲ ਸਾਨੂੰ ਇਹੋ ਹੀ ਉਮੀਦ ਇਹਨਾਂ ਤੋਂ ਵੀ ਜੇ ਇਹਨਾਂ ਦੇ ਫੋਲ ਕਾਰਵਾਈ ਹੋਣੀ ਚਾਹੀਦੀ ਹੈ ਜੀ ਇਹ ਪੁਲਿਸ ਮੌਕੇ ਤੇ ਆਈ ਜੀ ਹਾਂਜੀ ਆਈ ਆ ਜੀ ਤੇ ਵੀਰ ਜੀ ਵੀਰ ਦੀ ਉਮਰ ਕਿੰਨੀ ਸੀ ਕਿਤੇ ਵਿਆਹੇ ਸੀ ਹਾਂਜੀ ਮੈਰਿਡ ਹੈ ਗਿਆ ਜੀ 1.5 ਸਾਲ ਹੋ ਗਿਆ ਉਹਨਾਂ ਦੇ ਵਿਆਹ ਹੋਏ ਨੂੰ ਕੋਈ ਬੱਚਾ ਜੀ ਬੱਚਾ ਨਹੀਂ ਹੈਗਾ ਜੀ ਤੇ ਕੀ ਹੈ ਪਿੰਡ ਦਾ ਨਾਮ ਹੈ ਜੀ ਗੁਰਵਿੰਦਰ ਸਿੰਘ ਪਿੰਡ ਮੇਰਾ ਪਲੇਰ ਆ ਸਾਡੀ ਪਹਿਲਾਂ ਇਹਨਾਂ ਨਾਲ ਇੱਕ ਦੋ ਵਾਰ ਦੇ ਝਗੜਾ ਆਇਆ ਜੀ ਠੀਕ ਆ ਤੇ ਇਹ ਕੋ ਕੱਲ ਪਰਸੋਂ ਇਹ ਝਗੜੇ ਆ ਤੇ ਉਸ ਝਗੜੇ ਦੇ ਵਿੱਚ ਕਿਸੇ ਬੰਦੇ ਨੂੰ ਕਹਿੰਦੇ ਕਿ ਅਸੀਂ ਦੂਖ ਦੇ ਵੇਚ ਕੇ ਤੇ ਇਹਨਾਂ ਦੇ ਲਾਉਂਦੇ ਆ ਠੀਕ ਆ ਕਿੰਨਾ ਦਾ ਝਗੜਾ ਹੋਇਆ ਕੀ ਨਾਮ ਝਗੜਾ ਜੀ ਇਹ ਆਪਣੇ ਮਾੜੀ ਵਾਲੇ ਆਜੂ ਤੇ ਜਰਮਨ ਤੇ ਜਿਹੜਾ ਵੀਰ ਦਾ ਕਤਲ ਹੋਇਆ ਹੈ ਤੁਹਾਡਾ ਕੀ ਲੱਗਦਾ ਬ੍ਰਦਰ ਹੈ ਜੀ ਛੋਟਾ ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਜੀ ਜੀ ਮੈਂ ਤਾਂ ਕੰਮ ਤੇ ਗਿਆ ਜੀ ਖੂਣ ਨੂੰ ਗਿਆ ਸੀ ਆਪਾਂ ਮਿਹਨਤ ਮਜ਼ਦੂਰੀ ਕਰਨ ਵਾਲੇ ਬੰਦੇ ਆ ਤੁਸੀਂ ਮੌਕੇ ਤੇ ਕੀ ਵੇਖਿਆ ਮੌਕੇ ਤੇ ਗਏ ਜਾ ਕੇ ਵੇਖਿਆ ਜੀ ਲੱਤਾਂ ਬੰਨੀਆਂ ਆ ਬਾਂਹਾਂ ਬੰਨੀਆਂ ਬਹੁਤ ਬੁਰੀ ਹਾਲਤ ਦੇ ਨਾਲ ਮਾਰਿਆ ਇਹ ਮੌਕੇ ਤੇ ਪੁਲਿਸ ਵੀ ਪਹੁੰਚੀ ਹੈ ਹਾਂਜੀ ਕੀ ਮੰਗ ਕਰਦੇ ਤੁਸੀਂ ਮੰਗ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਦੋਸ਼ੀਆਂ ਨੂੰ ਸਜ਼ਾ ਦਿੱਤੀ ਵੀਰ ਵਿਆਹ ਸੀ ਹਾਂਜੀ ਕਿੰਨੇ ਸਾਲਾਂ ਦਾ ਸੀ ਇਹ ਕੋਈ 335 ਸਾਲਾਂ ਮੇਰੇ ਵੀ ਤੇ ਕੋਈ ਬੱਚਾ ਵੀ ਸੀ ਬੱਚਾ ਨਹੀਂ ਕੋਈ ਵਿਆਹ ਨੂੰ ਕਿੰਨੇ ਚਿਰ ਹੋ ਗਿਆ 5-6 ਮਹੀਨੇ ਦੀ ਮੰਗ ਕਰਦੇ ਪ੍ਰਸ਼ਾਸਨ ਨੇ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਦੋਸ਼ੀਆਂ ਸਜਾ ਨਹੀਂ ਕੋ ਜੀ ਮੈਂ ਤੇ ਉਹ ਕਹਿਣਾ ਚਾਹਣਾ ਵਾਂ ਕਿ ਅੱਜ ਜਿਹੜਾ ਇੱਕ ਨੌਜਵਾਨ 6 ਫੁੱਟ ਦਾ ਜਵਾਨ ਮੇਰੇ ਮਾਮੇ ਸਹਰੇ ਜੀ ਦਾ ਬੇਟਾ ਸੀ ਮੈਂ ਤਰਮਤਾਰਨ ਵਾਸਤੇ ਕੰਮ ਤੇ ਗਿਆ ਸੀ ਤਕਰੀਬਨ ਮੇਰੇ ਮਾਮਾ ਜੀ ਦੇ ਬੇਟੇ ਨੇ ਮੈਨੂੰ 4:00 ਵਜੇ ਤੇ ਕੁਝ ਟਾਈਮ ਤੇ ਫੋਨ ਲਾਇਆ 3:00 ਵਜੇ ਤੇ ਕੁਝ ਟਾਈਮ ਤੇ ਮੈਨੂੰ ਫੋਨ ਲਾਇਆ ਵੀ ਆ ਗੱਲਬਾਤ ਹੋ ਗਈ ਆ ਤੇ ਮੈਂ ਦਵਾ-ਦਾਵ ਉਥੋਂ ਭੱਜ ਕੇ ਆਇਆ ਜੇਸ ਟਾਈਮ ਤੇ ਮੈਂ ਵੇਖਾ ਤੇ ਮੇਰੀਆਂ ਤਾਂਵਾਂ ਨਿਕਲ ਗਈਆਂ ਇੰਨਾ ਤਸੱਦ ਨਾਲ ਮਾਰਿਆ ਗਿਆ ਇੰਨੇ ਤਸੀਹੇ ਦਿੱਤੇ ਮੈਂ ਦੱਸ ਨਹੀਂ ਸਕਦਾ ਕੀ ਨਾਹੀ ਵੀਰਦਾ ਜੀ ਉਹਦਾ ਨਾਮ ਹੈਗਾ ਵਾ ਗਰਜੀਤ ਸਿੰਘ ਜੀ ਤੇ ਕੀ ਗੱਲ ਹੋਈ ਏ ਸਾਰੀ ਉਹ ਜੀ ਤੇ ਵੇਖੋ ਜੀ ਕਹਿਣ ਦੇ ਮੁਤਾਬਕ ਇਹੀ ਗੱਲ ਹੁੰਦੀ ਆ ਕਿ ਪਿੰਡ ਦੇ ਵਿੱਚ ਕੁਝ ਇਹਨਾਂ ਦਾ ਕੋਈ ਲਾਗੜਾਟ ਹੀ ਮੇਰੇ ਹਿਸਾਬ ਦੇ ਨਾਲ ਤੇ ਭਾਈ ਨੇ ਵੀ ਮਤਲਬ ਦੱਸੰਦਾ ਇਹਨਾਂ ਦੇ ਬ੍ਰਦਰ ਮੈਨੂੰ ਤਾਂ ਜਿਆਦਾ ਇਸ ਸਥਿਤੀ ਦਾ ਪਤਾ ਨਹੀਂ ਪਰ ਜਿਹੜਾ ਅੱਜ ਸਾਡੇ ਭਰਾ ਨਾਲ ਐਡਾ ਮਾਰਾ ਬਹੁਤ ਹੀ ਬੁਰੀ ਹਾਲਤ ਦੇ ਨਾਲ ਮਾਰਿਆ ਗਿਆ ਵਾ ਤੇ ਮੈਂ ਤੇ ਪ੍ਰਸ਼ਾਸਨ ਨੂੰ ਇਹੋ ਗੱਲ ਕਹਿਣੀ ਚਾਹਣਾ ਵਾਂ ਕਿ 6 ਫੁੱਟ ਦੇ ਜਵਾਨ ਜਿਹੜਾ ਮਾਰ ਦਿੱਤਾ ਗਿਆ ਉਹਨੇ ਵਾਪਸ ਨਹੀਂ ਆਉਣਾ ਪਰ ਇਸ ਤੋਂ ਜ਼ਿਆਦਾ ਜਿਹੜਾ ਵਾ ਉਹ ਜਿਹੜਾ ਸਾਨੂੰ ਜਿਹੜਾ ਪਰਿਵਾਰ ਨੂੰ ਨਾਲਾ ਘਾਟਾ ਕਦੇ ਵਾਸਤੇ ਨਹੀਂ ਪੂਰਾ ਹੋ ਸਕਦਾ ਜਿਵੇਂ ਕਿ ਨੌਜਵਾਨ ਦੀ ਡੈੱਡ ਬੋਡੀ ਜਿਹੜੀ ਇੱਕ ਝਾੜੀਆਂ ਦੇ ਵਿੱਚੋਂ ਮਿਲੀ ਹੈ ਡਰੇਨ ਦੇ ਕੰਢੇ ਤੇ ਇਸ ਬੰਦ ਨੂੰ ਕਿੰਨੇ ਤਣੋਂ ਖਬਰ ਦੀ ਮੈਨੂੰ ਜੀ ਇਹ ਸੰਬੰਧੀ ਖਬਰ ਦਿੱਤੀ ਸੀ ਕੁਲੇਵੀਰ ਨੇ ਮੇਰੇ ਮਾਮਾ ਜੀ ਦਾ ਬੇਟਾ ਮਾਮੇ ਸਹੁਰਾ ਜੀ ਦਾ ਬੇਟਾ ਵਾ ਉਹਨੇ ਮੈਨੂੰ 4 ਵਜੇ ਕੁਝ ਕਿੰਟਾਂ ਦੇ ਫੋਨ ਲਾਇਆ ਵਾ ਤੇ ਉਸ ਟਾਈਮ ਤੇ ਮੈਂ ਦਵਾ-ਦਵ ਉਥੋਂ ਭੱਜ ਕੇ ਆਇਆ ਤੇ ਮੈਂ ਵੀਰ ਦੀ ਹਾਲਤ ਵੇਖੀ ਤੇ ਮੇਰੇ ਤੋਂ ਨਹੀਂ ਰਿਹਾ ਗਿਆ ਭਰਾ ਬੁਰਾ ਹਲ ਹੋਇਆ ਅਜੇ 3 ਕਿੰਨੇ 4 ਵਿਆਹ ਨੂੰ ਹੋਏ ਸੀ ਤੇ ਬੁਰਾ ਹਲ ਹੋਇਆ ਬੜੇ ਤਸੀਹੇ ਦਿੱਤੇ ਗਏ ਜਿੱਥੋਂ ਤੱਕ ਇੱਕ ਐਡਾ ਨੌਜਵਾਨ ਸੋਹਣਾ ਤੁਹਾਨੂੰ ਦਿਖਾ ਦਿੰਨੇ ਉਹਦਾ ਮਤਲਬ ਵੀ ਐਡਾ ਨੌਜਵਾਨ ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦਾ ਵੀ ਤਸੀਹੇ ਦੇ ਦੇ ਮਾਰਿਆ ਕੁਝ ਬੋਲਣੇ ਜਾ ਰਹੇ ਉਹਦੇ ਪੈਰ ਦੇ ਵਿੱਚ ਕੋਈ ਰਸੇ ਵਰਗਾ ਵਗੈਰਾ ਬਿਲਕੁਲ ਜੀ ਉਹਦੀਆਂ ਬਾਹਾਂ ਐਰੋ ਉੱਤੇ ਬੰਨੀਆਂ ਹੋਈਆਂ ਸੀ ਬੈਕਸ ਰਾਉਂਡ ਨੂੰ ਤੇ ਲੱਤਾਂ ਨਾਲ ਵੀ ਲੱਤਾਂ ਤੇ ਵੀ ਰस्सियां ਬਲੇਟੀਆਂ ਹੋਈਆਂ ਸੀ ਤੇ ਉਹਦੇ ਮੇਰੇ ਹਿਸਾਬ ਦੇ ਨਾਲ ਜਿਹੜਾ ਵਾ ਮੈਨੂੰ ਤਾਂ ਐ ਲੱਗਦਾ ਜਿਸ ਤਰ੍ਹਾਂ ਵੀ ਕਰੰਟ ਕਰੰਟ ਸ਼ਾਂਤ ਲੱਗਾ ਵੇ ਜਿੱਦ ਤੱਕ ਪ੍ਰਸ਼ਾਸਨ ਪ੍ਰੋਸਾਂ ਬਹੁਤ ਬੁਰੀ ਹਾਲਤ ਦੇ ਨਾਲ ਹੈ ਮਾਰਿਆਗਾ ਕੁਝ ਕਹਿ ਨਹੀਂ ਸਕਦਾ ਕੀ ਪ੍ਰਸ਼ਾਸਨ ਤੋਂ ਮੰਗ ਕਰ ਜੀ ਬਿਲਕੁਲ ਜੀ ਪ੍ਰਸ਼ਾਸਨ ਨੂੰ ਮੈਂ ਉਹ ਬੇਨਤੀ ਕਰਨਾ ਚਾਹਣਾ ਵਾ ਪ੍ਰਸ਼ਾਸਨ ਬਹੁਤ ਤਰੀਕੇ ਨਾਲ ਕਾਨੂੰਨੀ ਕਾਰਵਾਈ ਕਰ ਰਿਹਾ ਵਾ ਤੇ ਮੈਂ ਤੇ ਇਹੀ ਬੇਨਤੀ ਕਰਨਾ ਚਾਹਣਾ ਵਾਂ ਕਿ ਸਾਨੂੰ ਗਰੀਬਾਂ ਨੂੰ ਜਿਹੜਾ ਇਨਸਾਫ ਸਿਰਫ ਤੇ ਸਿਰਫ ਕਾਨੂੰਨ ਦੇ ਮੁਤਾਬਕ ਜਿਹੜਾ ਇਨਸਾਫ ਬਹੁਤ ਹੀ ਵਧੀਆ ਜਿਹੜੇ ਐਸ ਐਚਓ ਸਾਹਿਬ ਆ ਬਹੁਤ ਵਧੀਆ ਨਾਲ ਡੀਲ ਕਰ ਰਹੇ ਆ ਬਹੁਤ ਹੀ ਢੰਗਾਈ ਨਾਲ ਮਤਲਬ ਕਰ ਰਹੇ ਆ ਵੀ ਕੈਮਰੇ ਕੁੰਮਰੇ ਫੋਲੰਦਾ ਆ ਮੈਂ ਤੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਨਾ ਪ੍ਰਸ਼ਾਸਨ ਦਾ ਵੀ ਜਲਦੀ ਤੋਂ ਜਲਦੀ ਜਿਹੜੇ ਦੋਸ਼ੀ ਫੜ ਕੇ ਉਹਦੇ ਤੇ ਉਹਨਾਂ ਨੂੰ ਸਲਾਖਾ ਵਿਛੇ ਕਰਨਗੇ ਕੰਦਾ ਕਤਲ ਹੋਇਆ ਸਰ ਕੀ ਸ਼ਰਮਸਲਾ ਜੀ ਅ ਸਾਨੂੰ ਇੱਕ ਸਟੇਟਮੈਂਟ ਜਿਹੜੀ ਹੈ ਸੁਰਜੀਤ ਸਿੰਘ ਨੇ ਜਿਹੜੀ ਹੈ ਰਿਕਾਰਡ ਕਰਾਈ ਹੈ ਜਿਹਦੇ ਵਿੱਚ ਉਹਨੇ ਦੱਸਿਆ ਕਿ ਉਹਦੇ ਚਾਚੇ ਦਾ ਲੜਕਾ ਹੈ ਆਪਣੇ ਗੁਰਜੀਤ ਸਿੰਘ son of ਚੰਤਾ ਸਿੰਘ ਪਾਰਟਿਸਪੈਂਟ ਬਲੇਅਰ 8:00 ਵਜੇ ਸਵੇਰ ਆਪਣੇ ਘਰੋਂ ਜਿਹੜਾ ਜਿਹੜੀ ਉਹ ਤੂੜੀ ਵੜਾ ਰਹੇ ਸੀ ਉਹਦੀ ਲੇਬਰ ਨੂੰ ਰੋਕੀ ਦੇਣ ਵਾਸਤੇ ਗਿਆ ਸੀ ਤੇ ਬਾਅਦ ਵਿੱਚ પાਕਸ ਨਹੀਂ ਆਇਆ ਤੇ ਵਕਤ ਕਰੀਬ 3:00 ਵਜੇ ਇਹਨੂੰ ਫੋਨ ਟਰਾਈ ਕਰਨ ਤੇ ਜਿਹੜਾ ਇਹਦਾ ਫੋਨ ਕਿਸੇ ਅਣਜਾਣ ਵਿਅਕਤੀ ਨੇ ਚੱਕਿਆ ਤੇ ਉਹਨੇ ਦੱਸਿਆ ਕਿ ਇਹ ਇਸ ਬੰਦੇ ਦੀ ਜਿਹੜੀ ਡੈਡ ਬੋਡੀ ਉਹ ਡਰੇਨ ਦੇ ਲਾਗੇ ਪਈ ਹੋਈ ਹੈ। ਸੋ ਅਸੀਂ ਇਹਨਾਂ ਦੀ ਸਟੇਟਮੈਂਟ ਜਿਹੜੀ ਰਿਕਾਰਡ ਕਰਕੇ ਤੇ ਮੌਕੇ ਤੇ ਜਾ ਕੇ ਮੁਲਾਜ਼ਮ ਮੌਕਾ ਕਰਕੇ ਜੋ ਵੀ ਕਾਰਵਾਈ ਪਾਂਦੀ ਉਹ ਕਰਾਂ। ਸਰ ਲਾਸ਼ ਨੂੰ ਕਬਜ਼ੇ ਵਿੱਚ ਲੈ ਲਏਗੇ। ਜੀ ਅਸੀਂ ਜਿਹੜੀ ਡੈਡ ਬੋਡੀ ਹੈ ਉਹਨੂੰ ਪੋਸਟਮਾਰਟਮ ਕਰੀ ਲਈ। ਆਨ ਲਈ ਸੀੜਾ ਉਹਨੂੰ ਡੈਡਾ ਹਸ ਪੱਟੀ ਜਿਹੜਾ ਜਮਾ ਕਰਾ ਦਿੱਤਾ ਤੇ ਸਵੇਰ ਜਿਹੜਾ ਉਹਦਾ ਪੋਸਟ ਮੈਨ ਕਰਾਇਆ ਜਾਏਗਾ ਕਿਉਂਕਿ ਵਕਤ ਬਗਾਉ। ਚਲ